ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੈਂ ਗੱਲਬਾਤ ਕਰਨੀ ਹੈ, ਉਹਦਾ ਵਿਸ਼ਾ ਇਹ ਹੈ ਵੀ ਅਕਾਲੀਆਂ ਦੇ ਚਮਚੇ ਤੇ ਚਮਚਿਆਂ ਦੀਆਂ ਕਰਤੂਤਾਂ, ਜਾਤੀਵਾਦ ਤੇ ਊਲ ਜਲੂਲ, ਇਹ ਇੰਨੀ ਕੁ ਗੱਲਬਾਤ ਮੈਂ ਕਰਨੀ ਹੈ। ਹੁਣ ਧਿਆਨ ਦੇ ਨਾਲ ਸੁਣੋ। ਇੱਕ ਤਾਂ ਸੁਖਬੀਰ ਦੀ ਛੋਟੀ ਜਿਹੀ ਰੈਲੀ ਸੀ ਤੇ ਕਹਿ ਲਈਏ ਵੀ ਉਹ ਜਿਵੇਂ ਨੁੱਕੜ ਮੀਟਿੰਗਾਂ ਹੁੰਦੀਆਂ ਛੋਟੀਆਂ ਛੋਟੀਆਂ, ਉਦਾਂ ਦੀਆਂ ਹੁਣ ਇਹ ਕਰ ਰਹੇ ਨੇ, ਬੰਦੇ ਬੁੰਦੇ ਤੇ ਇਕੱਠੇ ਹੁੰਦੇ ਹੀ ਨੇ ਇਹਨਾਂ ਦੇ। ਤੇ ਇੱਕ ਤਾਂ ਉਹਦੇ ਵਿੱਚ ਇਹਨਾਂ ਦੇ ਇੱਕ ਚਮਚੇ ਦੀ, ਕਤੀੜ ਦੀ, ਹਰਾਮਖੋਰ ਦੀ ਕਰਤੂਤ ਸਾਹਮਣੇ ਆਈ। ਹਾਲਾਂਕਿ ਕਿਹਾ ਉਹਨੇ ਨੀਟੇ ਵਾਸਤੇ ਹੈ ਕਿ ਇਹਦਾ ਪਿਛੋਕੜ ਵੀ ਮਰਾਸੀਆਂ ਵਾਲਾ ਹੈ, ਯਾਨੀ ਕਿ ਇਹਨਾਂ ਕਤੀੜਾਂ ਨੂੰ ਹੁਣ ਮਰਾਸੀਆਂ ਦੀ ਵੋਟ ਨਹੀਂ ਚਾਹੀਦੀ ਤੇ ਮਰਾਸੀਆਂ ਦੇ ਨਾਲ ਜਾਤਾਂ ਹੋਰ ਵੀ ਬਹੁਤ ਨੇ। ਇਹ ਉਹ ਲੋਕ ਹੈ ਜਿਹੜੇ ਕਹਿੰਦੇ ਅਸੀਂ ਪੰਥ ਦਰਦੀ ਹਾਂ ਔਰ ਅਸੀਂ ਜਮਾਂਦਰੂ, ਯਾਨੀ ਕਿ ਮੁੱਢ ਤੋਂ ਸਿੱਖ ਹਾਂ, ਇਹ ਡੀਂਗਾਂ ਮਾਰਦੇ ਆ। ਇਹ ਜਿਹੜੀ ਕਤੀੜ ਹੈ, ਇਹਦੀ ਫੋਟੋ ਅਸੀਂ ਲਾਵਾਂਗੇ ਵਿੱਚ ਵੀਡੀਓ ਦੇ। ਇਹਨੇ ਮਰਾਸੀ ਸ਼ਬਦ ਵਰਤਿਆ, ਯਾਨੀ ਕਿ ਟਿੱਚਰ ਜਿਹੀ ਕੀਤੀ ਹੈ। ਹਾਲਾਂਕਿ ਇਦਾਂ ਦੇ ਗੀਤ ਵੀ ਆਏ ਨੇ ਵੀ ਕਰੀਏ ਨਾ ਟਿੱਚਰ ਮਰਾਸੀ ਜਾਤ ਨੂੰ। ਬਾਬੂ ਰਜਬ ਅਲੀ ਦੇ ਉਹ ਕੁਝ ਅੱਖਰ ਸ਼ਬਦ ਨੇ, ਪਰ ਉਹਨਾਂ ਨੇ ਹਕੀਕਤ ਕੁਝ ਹੋਰ ਬਿਆਨ ਕੀਤੀ ਹੈ। ਤੇ ਜੇ ਕਿਤੇ ਉਦਾਂ ਦਾ ਕੋਈ ਮਰਾਸੀ ਮਿਲ ਗਿਆ ਨਾ, ਤੇ ਫਿਰ ਕੰਨਾਂ ਨੂੰ ਹੱਥ ਵੀ ਲਵਾ ਦੂ, ਚੇਤੇ ਕਰਾ ਦੇਣਾ। ਇੱਕ ਟਿੱਚਰ ਭਗਵੰਤ ਮਾਨ ਨੇ ਸਰਦੂਲ ਸਿਕੰਦਰ ਸਾਹਿਬ ਨੂੰ ਸਟੇਜ ਤੇ ਕੀਤੀ ਸੀ ਉੱਥੇ, ਬਸ ਉਹ ਮੈਂ ਬੋਲਣਾ ਨਹੀਂ ਸ਼ਬਦ, ਤੇ ਉਹਨੇ ਮੌਕੇ ਤੇ ਕਹਿਤਾ ਸੀ, ਕਹਿੰਦਾ ਕੋਈ ਮਰਾਸੀ ਤੁਹਾਡੇ ਘਰ ਗਿਆ ਹੋਣਾ। ਇਹ ਬਹੁਤ ਡੂੰਘੀਆਂ ਰਮਜ਼ਾਂ ਨੇ, ਜੇ ਕੋਈ ਸਮਝ ਲਵੇ ਤਾਂ। ਇੱਕ ਤਾਂ ਇਹ ਕਤੀੜ ਨੇ ਜਾਤੀ ਸੂਚਕ ਸ਼ਬਦ ਵਰਤੇ ਨੇ ਸਟੇਜ ਤੇ, ਉਹ ਵੀ ਇਹ ਕਹਿੰਦੇ ਸਾਡੀ ਪੰਥਕ ਸਟੇਜ ਹੈ। ਇਹਦਾ ਵੀ ਮਾਨ ਤਾਨ ਚੰਗੀ ਤਰ੍ਹਾਂ ਕਰਿਓ ਥੋੜ੍ਹਾ ਜਿਹਾ। ਤੇ ਇੱਕ ਇਹਨਾਂ ਦਾ ਡਾਕਟਰ ਦਲਜੀਤ ਚੀਮਾ ਹੈਗਾ, ਵੈਸੇ ਤਾਂ ਹੱਕ ਪਾਉਣ ਲੱਗ ਗਿਆ ਉਹ, ਹੋ ਸਕਦਾ ਸੁਰਿੰਦਰ ਕੌਰ ਬਾਦਲ ਵਾਂਗੂ ਜੀਭ ਜੂਭ ਕੱਟਣੀ ਪਵੇ, ਕਿਉਂਕਿ ਕੈਂਸਰ ਵਗੈਰਾ ਇਹਨੂੰ ਛੇਤੀ ਹੁੰਦਾ ਹੁੰਦਾ ਹੈ। ਲੁੱਟਾਂ ਖੋਹਾਂ ਦਾ ਪੈਸਾ, ਕਸਮਾਂ ਕੁਸਮਾਂ ਬਹੁਤ ਖਾਧੀਆਂ ਹੁੰਦੀਆਂ ਨੇ ਇਹਨਾਂ ਨੇ, ਲੋਕਾਂ ਦੀ ਹਾਂ ਵੱਜ ਜਾਂਦੀ ਹੁੰਦੀ ਹੈ, ਵੱਧ ਅਸੀਸਾਂ ਲਈਆਂ ਹੋਣਗੀਆਂ। ਅੱਛਾ, ਇਹਦੀ ਕਰਤੂਤ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਪੜ੍ਹ ਕੇ ਸੁਣਾਉਣਾ ਮਾੜੀ ਜਿਹੀ।
ਦਲਜੀਤ ਚੀਮਾ ਕਹਿੰਦਾ ਜੇ ਕੋਈ 10 ਰੁਪਏ ਦੀ ਪਰਚੀ ਕਟਾ ਲਵੇ ਤੇ ਉਹ ਅਕਾਲੀ ਦਲ ਦਾ ਪ੍ਰਧਾਨ ਬਣ ਜਾਵੇ, ਮਤਲਬ ਪ੍ਰਧਾਨ ਬਣਨ ਦੇ ਯੋਗ ਬਣ ਜਾਂਦਾ ਹੈ। ਜੇ ਕੋਈ 20 ਰੁਪਈਆਂ ਦੀ ਪਰਚੀ ਕਟਾ ਲਵੇ, ਯਾਨੀ ਕਿ ਜਿਹੜੀ ਭਰਤੀ ਹੁੰਦੀ ਹੈ, ਉਹਦਾ ਮੈਂਬਰ ਬਣ ਜੇ ਤੇ ਉਹ ਅਕਾਲੀ ਦਲ ਦਾ ਪ੍ਰਧਾਨ ਬਣਨ ਦੇ ਯੋਗ ਹੋ ਜਾਂਦਾ ਹੈ। ਹੁਣ ਕਰਤੂਤਾਂ ਮੈਂ ਦੱਸ ਦਿੰਦਾ ਵੀ ਪ੍ਰਧਾਨ ਬਣ ਕੇ ਕੀ ਕੀਤੀਆਂ ਨੇ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਜਾਣੀ ਕਿ ਅਕਾਲੀ ਦਲ ਦਾ ਪ੍ਰਧਾਨ ਬਣ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾ ਸਕਦਾ, ਉਹਨੂੰ ਹੱਕ ਹੈ। ਫਿਰ ਜਿਹੜੇ ਬੇਅਦਬੀ ਕਰਨ ਵਾਲੇ ਨੇ ਤੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਹੋਵੇ। ਕਾਫੀ ਕੁਝ ਇਹ ਪੋਸਟ ਵਿੱਚ ਲਿਖਿਆ, ਮੈਂ ਸਿੱਧਾ ਸਿੱਧਾ ਜਿਹਾ ਥੋੜ੍ਹਾ ਜਿਹਾ ਦੱਸ ਦਿੰਦਾ ਵੀ ਪ੍ਰਧਾਨ ਬਣ ਕੇ ਅਕਾਲੀ ਦਲ ਦਾ ਕੀ ਕੁਝ ਕੀਤਾ ਹੈ। ਹੁਣ ਸੁਣ ਲਿਓ, ਇਹ ਮੈਂ ਪੂਰੀ ਪੋਸਟ ਹੀ ਪੜ੍ਹ ਦਿੰਦਾ, ਹਾਲਾਂਕਿ ਇਹ ਕਿਸੇ ਨੇ ਤੰਜ ਕੱਸਿਆ ਹੋਇਆ, ਪਰ ਮੈਨੂੰ ਵਧੀਆ ਲੱਗੀ। ਅਕਾਲੀ ਦਲ ਦਾ ਪ੍ਰਧਾਨ ਬਣਨ ਦੇ ਯੋਗ ਜਿਹੜਾ ਬੰਦਾ ਹੋ ਜਾਂਦਾ ਹੈ, ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ ਹੋਵੇ, ਉਸਨੇ ਸੰਗਤ ਤੇ ਗੋਲੀ ਚਲਵਾਈ ਹੋਵੇ, ਉਸਨੇ ਸਿੱਖ ਸ਼ਹੀਦ ਕਰਵਾਏ ਹੋਣ, ਉਸਨੇ ਸੌਦਾ ਸਾਧ ਨੂੰ ਮਾਫੀ ਦਵਾਈ ਹੋਵੇ, ਉਸਨੇ ਨਿਰਦੋਸ਼ ਸਿੱਖਾਂ ਦੇ ਕਾਤਲ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਹੋਣ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਮੰਨੇ ਗੁਨਾਹਾਂ ਤੋਂ ਮੁੱਕਰਦਾ ਹੋਵੇ। ਜਾਣੀ ਕਿ ਆਹ ਕਰਤੂਤਾਂ ਸੁਖਬੀਰ ਬਾਦਲ ਨੇ ਕੀਤੀਆਂ ਨੇ। ਤੇ ਇਹ ਜਸਟੀਫਾਈ ਕੌਣ ਕਰਦਾ ਹੈ? ਦਲਜੀਤ ਚੀਮਾ। ਵੈਸੇ ਇਹਦੇ ਨਾਮ ਨਾਲ ਪਿੱਛੇ ਨਹੀਂ, ਸ਼ਾਇਦ ਮੂਹਰੇ ਲੱਗਿਆ, ਡਾਕਟਰ ਲੱਗਿਆ ਹੋਇਆ। ਮਤਲਬ 20 ਰੁਪਈਆਂ ਦੀ ਪਰਚੀ ਕਟਾ ਕੇ ਬੰਦਾ ਪ੍ਰਧਾਨ ਬਣਨ ਦੇ ਯੋਗ ਬਣ ਜਾਂਦਾ, ਯਾਨੀ ਕਿ ਅਕਾਲੀ ਦਲ ਦਾ ਪ੍ਰਧਾਨ ਉਹ ਬੰਦਾ ਬਣ ਸਕਦਾ ਹੈ। ਤੇ ਫਿਰ ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਦੇ, ਸਿੱਖਾਂ ਨੂੰ ਸ਼ਹੀਦ ਕਰਵਾ ਦੇ, ਸੰਗਤ ਤੇ ਗੋਲੀ ਚਲਵਾ ਦੇ, ਸੌਦਾ ਸਾਧ ਨੂੰ ਮਾਫੀ ਦੇ ਦੇ, ਅਕਾਲ ਤਖਤ ਤੇ ਮਾਫੀ ਮੰਗ ਕੇ ਮੁੱਕਰ ਜੇ, ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕੀਤੀਆਂ ਨੇ। ਹੁਣ ਇਹ ਜਿਹੜੇ ਚਮਚੇ ਨੇ, ਮੈਂ ਜਿਹਨਾਂ ਦੀ ਗੱਲ ਕਰਨ ਲੱਗਾ, ਹਾਲਾਂਕਿ ਜੇ ਸੁਖਬੀਰ ਦੇ ਕੋਲੋਂ ਕੋਈ ਸਿੱਧਾ ਜਾ ਕੇ ਪੁੱਛ ਲਵੇ ਵੀ ਤੁਸੀਂ ਆਹ ਗਲਤੀ ਕੀਤੀ ਹੈ, ਉਹਨੇ ਮੰਨਣ ਦੀ ਕੋਸ਼ਿਸ਼ ਵੀ ਕੀਤੀ, ਪਰ ਜਿਹੜੇ ਚਮਚੇ ਨੇ ਨਾ, ਇਹ ਚਮਚੇ ਜਾਣ ਬੁੱਝ ਕੇ ਕਹਿ ਲਈਏ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਕਰ ਰਹੇ ਨੇ। ਔਰ ਸੁਖਬੀਰ ਬਾਦਲ ਦਾ ਜਿਹੜਾ ਆਲਾ ਦੁਆਲਾ, ਜਿਵੇਂ ਬੰਟੀ ਹੋ ਗਿਆ ਰੋਮਾਣਾ, ਤੇ ਦੋ ਚਾਰ ਹੋਰ ਨੇ। ਇਹ ਕੱਲ੍ਹ ਹੈਪੀ ਜਥੇਦਾਰ ਨੂੰ ਬੋਲੀ ਜਾਂਦਾ ਸੀ ਤੇ ਇੱਕ ਨੇ ਮਰਾਸੀ ਸ਼ਬਦ ਵਰਤਿਆ, ਇਹ ਤੀਜਾ ਚੀਮਾ ਹੋ ਗਿਆ। ਬਰਾੜ ਵਰਗੇ ਸੀ ਚਾਰ ਪੰਜ, ਉਹ ਪਹਿਲਾਂ ਭੱਜ ਭੁੱਜ ਗਏ। ਇੱਕ ਉਹ ਪਟਿਆਲੇ ਵਾਲਾ ਚੰਦੂ ਮਾਜਰਾ ਸੀ, ਉਹ ਵੀ ਭੱਜ ਗਿਆ। ਜਾਣੀ ਕਿ ਕੁੱਲ ਮਿਲਾ ਕੇ ਇਹ ਕਹਿ ਲਓ ਵੀ ਸਭ ਤੋਂ ਵੱਧ ਬੇੜਾ ਗਰਕ ਅਕਾਲੀ ਦਲ ਦਾ ਇਹਨਾਂ ਚਮਚਿਆਂ ਨੇ ਕੀਤਾ। ਤੇ ਹੁਣ ਇਹ ਚਮਚੇ ਅਕਾਲੀ ਦਲ ਦਾ ਬੇੜਾ ਤਾਂ ਖਤਮ ਕਰ ਚੁੱਕੇ ਹੈ, ਬੇੜਾ ਬਹਾ ਚੁੱਕੇ ਹੈ। ਹੁਣ ਇਹ ਸੁਖਬੀਰ ਦਾ ਬੇੜਾ ਗਰਕ ਕਰਨ ਲੱਗੇ ਹੋਏ ਹੈ। ਤੇ ਸੁਖਬੀਰ ਨੂੰ ਪਤਾ ਨਹੀਂ ਵੀ ਇਹ ਕਿਹੜੇ ਰਾਹ ਲੈ ਕੇ ਜਾਂਦੇ ਆ। ਕਈ ਲੀਡਰ ਇਹੋ ਜਿਹੇ ਹੁੰਦੇ ਸੀ, ਆਪਣੇ ਬਾਰ ਦੇ ਮੂਹਰੇ ਜਦੋਂ ਗੱਡੀ ਖੜਾਉਂਦੇ ਸੀ ਨਾ, ਗੱਡੀ ਦਾ ਮੂੰਹ ਹੋਰ ਪਾਸੇ ਹੁੰਦਾ ਸੀ। ਜਦੋਂ ਤੁਰਨਾ ਹੁੰਦਾ, ਡਰਾਈਵਰ ਨੂੰ ਕਹਿੰਦੇ ਹੁੰਦੇ ਸੀ, "ਗੱਡੀ ਇੱਧਰ ਲੈ ਕੇ ਚੱਲ।" ਜੇ ਪਟਿਆਲੇ ਜਾਣਾ ਹੁੰਦਾ ਸੀ ਤਾਂ ਉਹ ਬਠਿੰਡੇ ਜਾਂਦੇ ਸੀ। ਯਾਨੀ ਕਿ ਇੰਨੀ ਕੁ ਪ੍ਰਾਈਵੇਸੀ ਉਹ ਰੱਖਦੇ ਸੀ। ਤੇ ਹੁਣ ਸੁਖਬੀਰ ਨੂੰ ਪਤਾ ਨਹੀਂ ਵੀ ਕਿਹੜੇ ਰਾਹਾਂ ਤੇ ਲੈ ਕੇ ਚੱਲੇ ਨੇ। ਆਹ ਜਿਹੜੇ ਆ ਧੂਤੇ ਵਰਗੇ, ਭਰਪੂਰ ਵਰਗੇ ਨਹੀਂ ਹੈਗੇ, ਧਨਾਟ ਵਰਗੇ, ਜਿਹੜੇ ਉਹ ਗੰਦ ਪਾਉਂਦੇ ਨੇ ਸ਼ਰੇਆਮ, ਤੇ ਉਹਨਾਂ ਦੇ ਕੋਲ ਲੈ ਕੇ ਵਗ ਗਏ ਚਮਚੇ ਨੂੰ। ਤੇ ਉਹ ਭਗਵੰਤ ਮਾਨ ਦੀਆਂ ਨਕਲਾਂ ਨੁਕਲਾਂ ਲਾਉਂਦਾ ਸੀ। ਉਹ ਭਰਪੂਰ ਨੂੰ ਤੁਸੀਂ ਜਾਣਦੇ ਹੋ, ਮੈਨੂੰ ਭਗਵੰਤ ਮਾਨ ਨੇ ਬੁਲਾਇਆ, ਮੈਨੂੰ ਰਾਜੇ ਵੜਿੰਗ ਨੇ ਬੁਲਾਇਆ, ਮੈਨੂੰ ਚੀਮੇ ਨੇ ਬੁਲਾਇਆ। ਤੇ ਉਦਾਂ ਦੀਆਂ ਨਕਲਾਂ ਨੁਕਲਾਂ ਸੁਣ ਕੇ ਇਹ ਸੁਖਬੀਰ ਦੇ ਕੰਨ 'ਚ ਫੂਕ ਮਾਰ ਆਏ ਵੀ ਸ਼ਾਇਦ ਇਹਨਾਂ ਪਿੱਛੇ ਵੋਟ ਹੈਗੀ, ਆਪ ਇਹਨਾਂ ਦੇ ਘਰ ਚੱਲੀਏ। ਉਹਦੇ ਘਰੇ ਗਿਆ ਸੁਖਬੀਰ। ਇਹ ਉਹੀ ਨੇ ਭਰਪੂਰ ਵਰਗੇ, ਉਹ ਜਿਹੜਾ ਇੱਕ ਉਹ ਦੂਜਾ ਨਾਲ ਬੈਲੀ ਰਲਿਆ ਹੁੰਦਾ ਇਹਨਾਂ ਦੇ, ਇਹ ਚਾਰ ਪੰਜ ਇਕੱਠੇ ਨੇ। ਅੱਛਾ, ਇਹਨਾਂ ਦੇ ਕੋਲੇ ਨਾ ਜਿਹੜੀ ਉਹ ਕਮਲ ਕੌਰ ਸੀ, ਜਿਹਦਾ ਅੰਮ੍ਰਿਤਪਾਲ ਮਹਿਰੋਂ ਨੇ ਕਤਲ ਕੀਤਾ, ਉਹ ਵੀ ਆਉਂਦੀ ਰਹੀ ਹੈ। ਜਾਣੀ ਕਿ ਇਹਨਾਂ ਨੇ ਪੂਰਾ ਗੰਦ ਪਾਇਆ ਸੀ। ਜਿਹੜੀ ਹੁਣ ਵੀ ਇਹਨਾਂ ਵੀਡੀਓ ਆਉਂਦੀ, ਉਹਦੇ ਵਿੱਚ ਵੀ ਪੂਰਾ ਗੰਦ ਬਕਦੇ ਇਹ। ਤੇ ਹੁਣ ਅਕਾਲੀ ਦਲ ਦੇ ਵਿੱਚ ਜਿੰਨਾ ਵੀ ਪੰਜਾਬ ਦਾ ਇਕੱਠਾ ਕੀਤਾ ਹੋਇਆ ਗੰਦ ਹੈ, ਤੇ ਉਹ ਸਾਰਾ ਬਾਦਲਾਂ ਦੇ ਘਰੇ ਇਕੱਠਾ ਕੀਤਾ ਜਾ ਰਿਹਾ। ਜਾਣੀ ਕਿ ਕੋਈ ਕਸਰ ਛੱਡਿਓ ਨਾ, ਵੀ ਪੂਰਾ ਜਲੂਸ ਕੱਢ ਦਿਓ। ਇਸ ਵੀਡੀਓ ਦਾ ਜਿਹੜਾ ਅੱਜ ਦਾ ਵਿਸ਼ਾ ਹੈ, ਮੁੱਦਾ ਹੈ, ਉਹ ਮੈਂ ਰੱਖਿਆ ਹੈ ਅਕਾਲੀਆਂ ਦੇ ਚਮਚੇ ਔਰ ਅਕਾਲੀਆਂ ਦੀ ਕਰਤੂਤ, ਊਲ ਜਲੂਲ ਬੋਲਣ ਵਾਲੇ, ਜਾਂ ਇਹ ਚਮਚੇ ਪੂਰੀ ਗੰਦਗੀ ਇਕੱਠੀ ਕਰਕੇ ਬਾਦਲਾਂ ਦੇ ਘਰੇ ਸੁੱਟਣ ਵਾਲੇ, ਬਾਅਦ ਵਿੱਚ ਕਹਿੰਦੇ ਆ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਇਹ ਜਲੂਸ ਹੈ ਜੀ ਪੂਰਾ। ਇਹ ਵੀਡੀਓ ਸੁਣ ਲਿਓ ਮਾੜੀ ਜਿਹੀ ਤੇ ਫਿਰ ਨਿਰਣਾ ਕਰਿਓ ਵੀ ਵਾਕਈ ਸੁਖਬੀਰ ਮਾੜਾ ਹੈ ਜਾਂ ਸੁਖਬੀਰ ਦੇ ਚਮਚੇ ਮਾੜੇ ਨੇ। ਇਹ ਨਿਰਣਾ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।